ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ babadeepsinghjii, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਰਸਨਾ ਤੇ ਲਿਆਓ, ਗੱਜ ਕੇ ਫਤਿਹ ਗਜਾਓ ਜੀ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ ਜੋ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਦਾਤ ਹੈ, ਅਜਿਹੀ ਦਾਤ ਜੇ ਕੋਈ ਇਹਨੂੰ ਚਿੱਤ ਨੂੰ ਇਕਾਗਰ ਕਰਕੇ ਹਿਰਦੇ 'ਚ ਧਾਰਨ ਕਰ ਲੇ ਤੇ ਧਾਰਨ ਕਰਨ ਤੋਂ ਬਾਅਦ ਫਿਰ ਇਹਨੂੰ ਛੱਡੇ ਨਾ, ਇਹਦੇ ਉੱਤੇ ਪਹਿਰਾ ਦੇਵੇ, ਕਮਾਈ ਕਰੇ। ਸੋ ਸਾਧ ਸੰਗਤ ਜੀ, ਸਤਿਗੁਰਾਂ ਦੀ ਗੁਰਬਾਣੀ ਅੰਮ੍ਰਿਤਮਈ ਬਾਣੀ। ਸੋ ਜੇ ਕੋਈ ਆਪਣੇ ਮਨ ਨੂੰ ਚਿੱਤ ਚਿੱਤ ਨੂੰ ਇਕਾਗਰ ਕਰਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰੇ ਤੇ ਵਿਚਾਰ ਕੇ ਫਿਰ ਉਸ ਬਾਣੀ ਨੂੰ ਹਿਰਦੇ 'ਚ ਬਿਠਾ ਲਵੇ ਤੇ ਜਿਹਦੇ ਨਾਲ ਸਾਧ ਸੰਗਤ ਜੀ ਫਿਰ ਜੀਵਨ ਨੂੰ ਸੇਧ ਦੇਵੇ, ਤੇ ਮਹਾਰਾਜ ਕਹਿੰਦੇ ਫਿਰ ਕਰੋੜਾਂ ਜੱਗਾਂ ਦਾ ਫਲ ਪ੍ਰਾਪਤ ਹੁੰਦਾ ਏ। ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਸੋ ਸਾਧ ਸੰਗਤ ਜੀ, ਸੋ ਇੱਥੇ ਪਾਤਸ਼ਾਹ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਭਾਈ ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਗੁਰਬਾਣੀ ਵਿਚਾਰਨੀ ਤੇ ਫਿਰ ਵਿਚਾਰ ਕੇ ਉਹਨੂੰ ਆਪਣੀ ਜ਼ਿੰਦਗੀ 'ਚ ਲਿਆਉਣਾ, ਫਿਰ ਉਹ ਫਲ ਪ੍ਰਾਪਤ ਹੁੰਦਾ ਹੈ। ਹੁਣ ਬੜੀ ਸੰਗਤ ਦੇ ਮਨ ਦੇ ਵਿੱਚ ਵਿਚਾਰਾਂ ਆਉਂਦੀਆਂ ਨੇ ਕਿ ਮੇਰੇ ਕੰਮ ਅੜ ਜਾਂਦੇ ਨੇ, ਵਿਘਨ ਪੈ ਜਾਂਦੇ ਨੇ। ਸਤਿਗੁਰ ਕਹਿੰਦੇ ਸਾਰੇ ਵਿਘਨ ਦੂਰ ਹੋਣਗੇ। ਗੁਰੂ ਮਹਾਰਾਜ ਕਹਿੰਦੇ ਕਿ ਮਨ ਨੂੰ, ਚਿੱਤ ਨੂੰ ਇਕਾਗਰ ਕਰਕੇ ਬਾਣੀ ਸਰਵਣ ਕਰੋ, ਫਿਰ ਬੁੱਧੀ ਦੇ ਨਾਲ ਉਸ ਬਾਣੀ ਨੂੰ ਵਿਚਾਰੋ, ਵਿਚਾਰ ਕੇ ਫਿਰ ਹਿਰਦੇ 'ਚ ਧਾਰਨ ਕਰੋ। ਮਹਾਰਾਜ ਕਹਿੰਦੇ ਧਾਰਨ ਕਰਨ ਤੋਂ ਬਾਅਦ ਫਿਰ ਬਾਣੀ ਛੱਡੋ ਨਾ, ਉਹਦੇ ਉੱਤੇ ਪਹਿਰਾ ਦੇਵੋ, ਫਿਰ ਕਮਾਈ ਕਰਨ ਦਾ ਯਤਨ ਕਰੋ। ਹੁਣ ਕਮਾਈ ਕਿਵੇਂ ਹੁੰਦੀ ਹੈ? ਸੋ ਸਾਧ ਸੰਗਤ ਜੀ, ਗੁਰਬਾਣੀ ਜੋ ਸਾਨੂੰ ਸੇਧ ਦੇ ਰਹੀ ਹੈ ਉਹਨੂੰ ਜ਼ਿੰਦਗੀ ਦੇ ਵਿੱਚ ਲਿਆਉਣਾ। ਗੁਰਬਾਣੀ ਦੇ ਵਿੱਚ ਬਚਨ ਆਇਆ ਕਿ ਭਾਈ ਹੱਕ ਪਰਾਇਆ ਨਹੀਂ ਖਾਣਾ, ਤੇ ਫਿਰ ਮਰਨੀ ਮਰ ਜੇ ਜਿਹੜਾ ਗੁਰਬਾਣੀ ਤੇ ਭਰੋਸਾ ਰੱਖਦਾ ਹੈ ਫਿਰ ਉਹ ਸਾਰੀ ਉਮਰ ਕਿਸੇ ਦਾ ਹੱਕ ਨਾ ਖਾਵੇ। ਹੁਣ ਗੁਰਬਾਣੀ 'ਚ ਬਚਨ ਆਇਆ ਏ ਕਿ ਗੁਰੂ ਕਾ ਸਿੱਖ ਜਿਹੜਾ ਹੈ ਉਹ ਨਿੰਦਾ ਨਹੀਂ ਕਰਦਾ। ਹੁਣ ਸਿੱਖ ਮਰਨੀ ਮਰ ਜੇਗਾ ਪਰ ਗੁਰੂ ਦੇ ਬਚਨ ਤੋਂ ਉਲਟਾ ਨਹੀਂ ਜਾਏਗਾ, ਨਿੰਦਿਆ ਨਹੀਂ ਕਰੇਗਾ। ਸੋ ਸਾਧ ਸੰਗਤ ਜੀ, ਗੁਰੂ ਦੀ ਆਗਿਆ, ਸੋ ਪਾਤਸ਼ਾਹ ਕਹਿੰਦੇ ਨੇ, ਅੱਗੇ ਸਾਨੂੰ ਸਮਝਾਉਂਦੇ ਨੇ ਭਾਈ, ਪਹਿਲਾਂ ਤੇ ਇਹ ਬਚਨ ਕਰੇ ਮਹਾਰਾਜ ਨੇ ਕਿ ਭਾਈ ਗਾਉਣਾ, ਪੜ੍ਹਨਾ, ਸੁਣਨਾ, ਵਿਚਾਰਨਾ, ਹਿਰਦੇ 'ਚ ਬਿਠਾਉਣਾ ਤੇ ਕਮਾਈ ਕਰਨੀ। ਤੇ ਮਹਾਰਾਜ ਕਹਿੰਦੇ ਜਿਹੜਾ ਇਹ ਸਾਰੇ ਕਰਮ ਕਰ ਲੇ, ਉਹਨੇ ਸੁਣ ਵੀ ਲਿਆ, ਬਾਣੀ ਪੜ੍ਹ ਵੀ ਲਈ, ਹਿਰਦੇ 'ਚ ਵੀ ਬਿਠਾ ਲਈ ਤੇ ਕਮਾਈ ਕਰਨ ਦੀ ਕੋਸ਼ਿਸ਼ ਵੀ ਕਰ ਲਈ। ਨਾਲ ਹੀ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਮਤ ਸੋਚ ਕਿ ਜੇ ਤੂੰ ਇੰਨਾ ਕਰ ਲਿਆ, ਕਈਆਂ ਨੂੰ ਨਾ ਹੰਕਾਰ ਹੋ ਜਾਂਦਾ ਏ ਕਿ ਮੈਂ ਇੰਨੀ ਬਾਣੀ ਪੜ੍ਹਦਾ ਹਾਂ, ਮੈਂ ਇੰਨੇ ਸ਼ਾਸਤਰ ਪੜ੍ਹ ਲਏ ਨੇ, ਮੈਂ ਇੰਨੀ ਸੇਵਾ ਕਰਦਾ। ਤੇ ਪਾਤਸ਼ਾਹ ਕਹਿੰਦੇ ਭਾਈ ਇਹ ਵੀ ਹੰਕਾਰ ਮਨ 'ਚ ਨਾ ਬਿਠਾ ਕਿ ਤੂੰ ਬੜਾ ਵੱਡਾ ਗਿਆਨੀ। ਪਾਤਸ਼ਾਹ ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਕਿੰਨਾ ਦਾ ਪੜ੍ਹਿਆ ਲਿਖਿਆ ਸੁਣਿਆ ਗਾਵਿਆ ਥਾਏ ਪੈਂਦਾ ਹੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਨੂੰ, ਆਪਣੇ ਸਤਿਗੁਰਾਂ ਦੀ ਆਗਿਆ ਨੂੰ ਸੱਤ ਕਰਕੇ ਜੀਵਨ ਵਿੱਚ ਢਾਲਿਆ ਹੈ, ਉਹਨਾਂ ਦਾ ਹੀ ਗਾਉਣਾ ਸਾਉ ਪੈਂਦਾ। ਨਹੀਂ ਤੇ ਸਾਧ ਸੰਗਤ ਜੀ ਅਸੀਂ ਹੁਣ ਦੇਖਦੇ ਹੀ ਹਾਂ ਕਿੰਨਾ ਸਮਾਂ ਸਾਨੂੰ ਹੋ ਗਿਆ ਹੈ ਬਾਣੀ ਪੜ੍ਹਦੇ ਹਾਂ, ਗਾਉਂਦੇ ਹਾਂ, ਪੁਕਾਰਦੇ ਹਾਂ, ਪਰ ਸਾਡੀ ਪੜ੍ਹੀ ਗੁਰਬਾਣੀ ਥਾਂ ਨਹੀਂ ਪੈ ਰਹੀ, ਕੁਛ ਨਾ ਕੁਛ ਤੇ ਕਮੀ ਰਹਿ ਰਹੀ ਹੈ। ਸੋ ਜਿਨ੍ਹਾਂ ਦਾ ਥਾਂ ਪੈਂਦਾ ਹੈ, ਜਿਨ੍ਹਾਂ ਦੀ ਪੜ੍ਹੀ ਹੋਈ ਗੁਰਬਾਣੀ ਥਾਂ ਪੈ ਜਾਂਦੀ ਹੈ, ਪਾਤਸ਼ਾਹ ਪ੍ਰਵਾਨ ਕਰ ਲੈਂਦੇ ਨੇ, ਫਿਰ ਉਹਨਾਂ ਦੀਆਂ ਹੱਡ ਬੀਤੀਆਂ ਬਣਦੀਆਂ ਨੇ। ਸੋ ਪਾਤਸ਼ਾਹ ਵੀ ਉਹਨਾਂ ਲਈ ਕਹਿੰਦੇ ਨੇ ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਸੋ ਸਾਧ ਸੰਗਤ ਜੀ ਜਿਹੜਾ ਇਸ ਬਿਰਤੀ ਦਾ ਬੰਦਾ ਹੈ ਉਹਨੂੰ ਸਤਸੰਗਤ ਦੇ ਵਿੱਚ ਆ ਕੇ ਕਰੋੜਾਂ ਜੱਗਾਂ ਦਾ ਫਲ ਸਹਿਜ ਸੁਭਾਅ ਹੀ ਪ੍ਰਾਪਤ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ ਬਾਣੀ ਨੂੰ ਕਮਾਉਣਾ ਹੈ, ਹਿਰਦੇ 'ਚ ਧਾਰਨ ਕਰਨਾ ਹੈ, ਜੀਵਨ ਵਿੱਚ ਲਿਆਉਣਾ ਹੈ, ਫਿਰ ਇਹ ਫਲ ਹੋ ਸਕਦਾ ਹੈ। ਨਹੀਂ ਤੇ ਸਾਧ ਸੰਗਤ ਜੀ ਜਿੰਨਾ ਮਰਜ਼ੀ ਅਸੀਂ ਕੋਸ਼ਿਸ਼ਾਂ ਕਰ ਲਈਏ, ਜਿੱਥੇ ਮਰਜ਼ੀ ਧੱਕੇ ਧੋੜੇ ਖਾ ਲਈਏ, ਕੁਝ ਹਾਸਲ ਨਹੀਂ ਜੇ ਹੁੰਦਾ। ਸੋ ਗੁਰੂ ਘਰ ਦੇ ਅੰਦਰ ਸਿਮਰਨ ਤੇ ਸੇਵਾ, ਜਿਹਦੇ ਬਾਰੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬਹੁਤ ਬਾਰ-ਬਾਰ ਜ਼ਿਕਰ ਆਉਂਦਾ ਹੈ ਕਿ ਸਿਮਰਨ ਕਰੀਏ ਤੇ ਸੇਵਾ ਕਰੀਏ, ਦੋਹਾਂ ਦੇ ਨਾਲ ਸਾਧ ਸੰਗਤ ਜੀ ਜਿਹੜਾ ਸਾਡਾ ਜੀਵਨ ਹੈ ਉਹਦਾ ਮਨੋਰਥ ਪੂਰਾ ਹੁੰਦਾ ਹੈ। ਇੱਕ ਚੀਜ਼ ਦੇ ਨਾਲ ਨਹੀਂ, ਸੇਵਾ ਵੀ ਚਾਹੀਦੀ ਹੈ ਤੇ ਸਿਮਰਨ ਵੀ ਚਾਹੀਦਾ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਸੇਵਾ ਕਰਨ ਵਾਸਤੇ ਤੇ ਭਗਤੀ ਕਰਨ ਵਾਸਤੇ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਹੁਣ ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸੋ ਇਹ ਉਹ ਦੇਹੀ ਹੈ ਜਿਹਨੂੰ ਦੇਵਤਾ ਲੋਕ ਜਿਹੜੇ ਨੇ ਉਹ ਯਾਦ ਕਰ ਰਹੇ ਨੇ। ਜੋ ਸੇਵਾ ਹੈ ਗੁਰੂ ਘਰ ਦੇ ਅੰਦਰ ਇਹਦੀ ਬੜੀ ਮਹਾਨਤਾ ਹੈ। ਲੇਕਿਨ ਸੇਵਾ ਕਰਨੀ ਕਿਵੇਂ ਚਾਹੀਦੀ ਹੈ, ਕਿਹਦੀ ਸੇਵਾ ਕਰਨੀ ਚਾਹੀਦੀ ਹੈ, ਇਹਨਾਂ ਗੱਲਾਂ 'ਚ ਭੇਤ ਹੈ। ਜਿੰਨਾ ਚਿਰ ਇਹ ਬਾਤਾਂ ਨਹੀਂ ਸਮਝ ਆਉਂਦੀਆਂ, ਓਨਾ ਚਿਰ ਮਹਾਰਾਜ ਨੇ ਜੋ ਫਲ ਲਿਖੇ ਨੇ ਉਹ ਪ੍ਰਾਪਤ ਨਹੀਂ ਹੁੰਦੇ। ਕਿਉਂਕਿ ਸਾਧ ਸੰਗਤ ਜੀ ਟਿਊਨਿੰਗ ਹੀ ਗਲਤ ਹੋ ਗਈ, ਤਾਰ ਨਹੀਂ ਜੁੜ ਸਕੀ।
ਸਹੀ ਤਰੀਕੇ ਨਾਲ ਨਹੀਂ ਚੱਲ ਸਕੇ। ਮਹਾਰਾਜ ਤਾਂ ਬਹੁਤ ਵੱਡੇ ਵੱਡੇ ਫਲ ਸੇਵਾ ਤੇ ਸਿਮਰਨ ਦੇ ਫਰਮਾਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਹੁਣ ਚਿੱਤ ਲਾ ਕੇ ਦਿਲ ਤੋਂ ਉਤਸ਼ਾਹ ਦੇ ਨਾਲ ਦੌੜ ਦੌੜ ਕੇ ਭੱਜ ਭੱਜ ਕੇ ਸੇਵਾ ਕਰੇ। ਤੇ ਫਿਰ ਹੁੰਦਾ ਕੀ ਹੈ, ਜਦੋਂ ਏਦਾਂ ਕੋਈ ਸੇਵਾ ਕਰਦਾ ਹੈ, ਚਾਅ ਦੇ ਨਾਲ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਜਦੋਂ ਕੋਈ ਸੇਵਾ ਕਰਦਾ ਹੈ, ਪਾਤਸ਼ਾਹ ਕਹਿੰਦੇ ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਦੇਖੋ ਕਿੰਨਾ ਵੱਡਾ ਫਲ ਹੈ। ਇੱਕ ਤਾਂ ਕਹਿੰਦੇ ਜਿਹੜੀ ਮਨ ਦੇ ਵਿੱਚ ਇੱਛਾ ਹੋਏਗੀ ਉਹਦਾ ਫਲ ਮਿਲ ਜਾਏਗਾ, ਇੱਕ ਵਿੱਚੋਂ ਹਉਮੈ ਚਲੀ ਜਾਏਗੀ। ਜਦੋਂ ਹਉਮੈ ਚਲੀ ਗਈ ਫਿਰ ਇਹ ਪਰਮੇਸ਼ਵਰ ਦੀ ਦਰਗਾਹ ਦੇ ਵਿੱਚ ਦਾਖਲ ਹੋ ਜਾਇਆ ਕਰਦਾ ਹੈ। ਸਾਧ ਸੰਗਤ ਜੀ, ਜੋ ਇੱਛਾ ਸੋਈ ਫਲ ਪਾਵ ਹੈ, ਫਿਰ ਦੁੱਖ ਨਾ ਵਿਆਪੈ ਕੋਈ। ਜੋ ਵੀ ਇੱਛਾ ਹੈ ਉਹ ਫਲ ਮਿਲ ਜਾਂਦਾ ਹੈ, ਫਿਰ ਦੁਬਾਰਾ ਦੁੱਖਾਂ ਦੇ ਵਿੱਚ ਜ਼ਿੰਦਗੀ ਨਹੀਂ ਜਾਏਗੀ। ਐਡਾ ਵੱਡਾ ਜੋ ਫਲ ਪ੍ਰਾਪਤ ਹੁੰਦਾ ਹੈ ਨਾ, ਜਿਹੜਾ ਇਸ ਫਲ ਤੋਂ ਵਾਂਝਾ ਰਹਿ ਜਾਵੇ, ਹਉਮੈ ਦਾ ਵੀ ਨਾਸ਼ ਹੁੰਦਾ ਹੈ ਸੇਵਾ ਦੇ ਵਿੱਚ, ਮਨ ਚਾਹਿਆ ਫਲ ਵੀ ਮਿਲਦਾ ਹੈ, ਦੁੱਖਾਂ ਦਾ ਵੀ ਖਾਤਮਾ ਹੁੰਦਾ ਹੈ। ਜਿੰਨੇ ਵੀ ਸੇਵਾ ਕਰੀ ਹੈ, ਚਾਹੇ ਦੁਨੀਆ ਮੰਗੀ ਹੈ, ਚਾਹੇ ਦੀਨ ਮੰਗਿਆ ਹੈ, ਉਹ ਦੋਵੇਂ ਚੀਜ਼ਾਂ ਸੇਵਾ ਤੋਂ ਪ੍ਰਾਪਤ ਹੋ ਜਾਂਦੀਆਂ ਨੇ। ਚਾਹੇ ਆਪਣਾ ਜਨਮ ਮਰਨ ਸਫਲ ਕਰਿਆ, ਵੱਡੀ ਤੋਂ ਵੱਡੀ ਪਦਵੀ ਸੇਵਾ ਤੋਂ ਮਿਲ ਜਾਂਦੀ ਜੇ। ਇਹ ਮਤ ਸੋਚੋ ਸਾਡੀਆਂ ਮਨੋਕਾਮਨਾਵਾਂ ਸੇਵਾ ਚੋਂ ਨਹੀਂ ਪੂਰੀਆਂ ਹੋਣਗੀਆਂ। ਅਸੀਂ ਕੀ ਮੰਗਦੇ ਹਾਂ? ਕਾਰੋਬਾਰ ਚੱਲ ਜੇ, ਗੱਡੀ ਮਿਲ ਜੇ, ਘਰ ਬਣ ਜੇ, ਵਿਆਹ ਹੋ ਜੇ, ਬੱਚੇ ਹੋ ਜਾਣ। ਪਰ ਪਾਤਸ਼ਾਹ ਕਹਿੰਦੇ ਸਭ ਕੁਛ, ਦੁਨੀਆ ਦੀ ਹਰ ਵਸਤੂ, ਅਧਿਆਤਮਕ ਦੀ ਹਰ ਵਸਤੂ ਸੇਵਾ ਦੇ ਵਿੱਚੋਂ ਮਿਲ ਜਾਂਦੀ ਜੇ। ਮਹਾਰਾਜ ਕਹਿੰਦੇ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦਿਆ। ਹੁਣ ਜਿਹੜਾ ਹਰੀ ਦਾ ਸੇਵਕ ਹੈ ਕਿੱਦਾਂ ਦਾ ਹੈ? ਉਹ ਹਰੀ ਜਿਹਾ ਹੀ ਹੈ, ਤੇ ਉਹਨਾਂ ਦੇ ਵਿੱਚ ਭੇਦ ਕਰਨਾ ਵੀ ਨਹੀਂ ਚਾਹੀਦਾ। ਜਿਉ ਜਲ ਤਰੰਗ ਉਠੈ ਬਹੁ ਭਾਂਤੀ, ਫਿਰ ਸਰਲੇ ਸਲ ਸਮਾਏ ਦਾ। ਕਹਿੰਦੇ ਜਿਹੜਾ ਸੇਵਾ ਕਰਦਾ ਹੈ ਆਪਣੇ ਮਨ ਨੂੰ ਇਕਾਗਰ ਕਰਕੇ, ਚਿੱਤ ਗੁਰੂ ਦੇ ਨਾਲ ਲਾ ਕੇ, ਉਹ ਗੁਰੂ ਦਾ ਹੋ ਜਾਂਦਾ ਹੈ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਨਾ, ਸਾਬਰ ਸਿਦਕ ਸ਼ਹੀਦ, ਭਰਮ ਭਉ ਖੋਵਨਾ, ਗੋਲਾ ਮੁੱਲ ਖਰੀਦ ਕਾਰੇ ਜੋਵਨਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਨਾ। ਸੋ ਪਾਤਸ਼ਾਹ ਕਹਿੰਦੇ ਨੇ ਗੁਰੂ ਦੀ ਆਗਿਆ, ਗੁਰ ਕੀ ਆਗਿਆ ਮਨ ਮਹਿ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੇ ਸਦ ਧਿਆਵੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ।
ਸੋ ਸ਼ਰਤਾਂ ਦਸੀਆਂ ਮਹਾਰਾਜ ਨੇ, ਜੇ ਕਾਮਨਾ ਕੋਈ ਨਹੀਂ ਕਰਦਾ ਤਾਂ ਵੀ ਸੇਵਾ ਦਾ ਫਲ ਮਿਲਣਾ ਹੀ ਮਿਲਣਾ ਹੈ। ਵੇਖੋ, ਇੱਕ ਤੇ ਅਸੀਂ ਆਪਣੇ ਮਨ ਦੇ ਵਿੱਚ ਇੱਛਾ ਰੱਖ ਕੇ ਸੇਵਾ ਕਰਨੀ ਕਿ ਮੈਨੂੰ ਆਹ ਮਿਲ ਜੇ, ਮੈਂ ਆਹ ਸੇਵਾ ਕਰਾਂਗਾ। ਇੱਕ ਨਿਸ਼ ਮਤਲਬ ਸਵਾਰਥ ਰਹਿਤ ਹੋ ਕੇ ਸੇਵਾ ਕਰਨੀ, ਕੋਈ ਇੱਛਾ ਨਹੀਂ ਹੈ ਮਨ ਦੇ ਵਿੱਚ, ਫਿਰ ਵੀ ਫਲ ਮਿਲਦਾ ਹੈ। ਹੁਣ ਫਿਰ ਫਲ ਮਿਲਦਾ ਕੀ ਹੈ? ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹਦੇ ਮਨ ਦੇ ਵਿੱਚ ਇੱਛਾ ਹੀ ਕੋਈ ਨਹੀਂ ਪਰ ਸੇਵਾ ਬੜੀ ਕਰਦਾ, ਉਹਨੂੰ ਫਿਰ ਪਰਮਾਤਮਾ ਮਿਲਦਾ। ਕੋਈ ਕਹਿੰਦਾ ਨਹੀਂ ਕਿ ਮੇਰਾ ਬਾਣੀ 'ਚ ਮਨ ਨਹੀਂ ਲੱਗਦਾ, ਮਨ ਭਟਕਦਾ ਹੈ। ਸਾਧ ਸੰਗਤ ਜੀ, ਸਭ ਤੋਂ ਵੱਡੀ ਗਲਤੀ ਅਸੀਂ ਕਰਦੇ ਆ, ਬਾਣੀ ਵੀ ਪੜ੍ਹ ਲੈਂਦੇ ਆ, ਸੇਵਾ ਨਹੀਂ ਕਰਦੇ, ਦਸਵੰਧ ਨਹੀਂ ਕੱਢਦੇ। ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਦੇਖਿਓ ਬਾਣੀ ਪੜ੍ਹਨ 'ਚ ਮਨ ਵੀ ਲੱਗੇਗਾ, ਪਤਾ ਹੀ ਨਹੀਂ ਲੱਗੇਗਾ ਸਮਾਂ ਕਦੋਂ ਲੰਘ ਗਿਆ, ਕਦੋਂ ਬੀਤ ਗਿਆ। ਸੋ ਬਾਣੀ ਪੜ੍ਹ ਪੜ੍ਹ ਕੇ ਬੰਦਾ ਰੱਜੇਗਾ ਨਹੀਂ। ਹੁਣ ਸਾਡਾ ਮਨ ਇਕਾਗਰ ਕਿਉਂ ਨਹੀਂ ਹੁੰਦਾ, ਸਾਡਾ ਚਿੱਤ ਸ਼ਾਂਤ ਕਿਉਂ ਨਹੀਂ ਹੁੰਦਾ ਸਾਧ ਸੰਗਤ ਜੀ? ਕਿਉਂਕਿ ਅਸੀਂ ਗੁਰੂ ਨਾਲ ਧਰੋਹ ਕਰਦੇ ਹਾਂ, ਅਸੀਂ ਗੁਰੂ ਕੇ ਦੇਣਦਾਰ ਹਾਂ, ਦਸਵੰਧੀ ਨਹੀਂ। ਸੋ ਗੁਰੂ ਕਾ ਜਿਹੜਾ ਦੇਣਦਾਰ ਹੋਵੇ ਸਾਧ ਸੰਗਤ ਜੀ, ਜਿਹੜੇ ਬੰਦੇ ਦੇ ਸਿਰ ਤੇ ਇੰਨਾ ਕਰਜ਼ ਚੜ੍ਹਿਆ ਹੋਵੇ, ਅਸੀਂ ਗੁਰੂ ਕੇ ਦੇਣਦਾਰ ਕਿਵੇਂ ਆ? ਗੁਰੂ ਦਾ ਹੁਕਮ ਹੈ, ਗੁਰੂ ਕਾ ਸਿੱਖ ਕਮਾਈ ਕਰਦਾ ਹੈ, ਚਾਹੇ ਉਹ ਸੌ ਰੁਪਇਆ ਕਮਾਉਂਦਾ ਹੈ, ਉਹਦਾ ਦਸਵਾਂ ਹਿੱਸਾ ਦਸ ਰੁਪਏ ਗੁਰੂ ਦੇ ਨਾਂ ਤੇ ਕੱਢੇ ਤੇ ਗੁਰੂ ਘਰ ਦਵੇ। ਸਾਧ ਸੰਗਤ ਜੀ, ਜੇ ਅਸੀਂ ਨਹੀਂ ਦਿੰਦੇ ਤੇ ਕਰਜ਼ਾ ਸਾਡੇ ਸਿਰ ਚੜ੍ਹਿਆ ਹੋਇਆ ਹੈ, ਅਸੀਂ ਦੇਣੇ ਆ ਪੈਸੇ, ਅਸੀਂ ਦਿੰਦੇ ਨਹੀਂ। ਉਹ ਕਰਜ਼ ਜਿਹੜੇ ਇਨਸਾਨ ਦੇ ਸਿਰ ਤੇ ਚੜ੍ਹਿਆ ਹੋਵੇ ਸਾਧ ਸੰਗਤ ਜੀ, ਉਹ ਸੁਖੀ ਕਿਵੇਂ ਹੋ ਸਕਦਾ ਹੈ? ਉਹ ਕਿਵੇਂ ਸ਼ਾਂਤ ਚਿੱਤ ਹੋ ਸਕਦਾ ਹੈ? ਕਿਵੇਂ ਖੇੜੇ ਵਿੱਚ ਹੋ ਸਕਦਾ ਹੈ? ਇਸੇ ਕਰਕੇ ਸਾਧ ਸੰਗਤ ਜੀ ਸਾਡੇ ਮਨ ਭੁੱਜੇ ਹੋਏ ਨੇ, ਸੜੇ ਹੋਏ ਨੇ। ਸੋ ਸਾਧ ਸੰਗਤ ਜੀ, ਸੇਵਾ ਦੇ ਵਿੱਚ ਜ਼ਰੂਰ ਦਸਵੰਧ ਕੱਢਿਆ ਕਰੋ। ਸੋ ਜਿਹੜਾ ਨਿਸ਼ਕਾਮ ਹੋ ਕੇ ਸੇਵਾ ਕਰਦਾ, ਉਹਨੂੰ ਵਾਹਿਗੁਰੂ ਮਿਲ ਜਾਂਦਾ ਹੈ। ਜਿਹੜਾ ਕਾਮਨਾ ਨਾਲ ਸੇਵਾ ਕਰਦਾ, ਉਹਦੀ ਕਾਮਨਾ ਪੂਰੀ ਹੋ ਜਾਂਦੀ ਹੈ। ਬਹੁਤ ਵਾਰੀ ਸਾਧ ਸੰਗਤ ਜੀ ਆਪ ਨੇ ਸੁਣਿਆ ਹੋਏਗਾ, ਭਾਈ ਆਦਮ ਬਰਾੜ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆਉਂਦਾ ਹੈ। ਉਹਨੇ ਸੇਵਾ ਕਰੀ, ਮਹਾਰਾਜ ਬਹੁਤ ਪ੍ਰਸੰਨ ਹੋਏ। ਮਹਾਰਾਜ ਕਹਿੰਦੇ, ਭਾਈ ਮੰਗ, ਕੀ ਮੰਗਦਾ ਏ? ਪੁੱਤਰ ਦੀ ਦਾਤ ਮੰਗਦਾ ਏ। ਕਹਿੰਦਾ ਸੱਤਰ ਸਾਲ ਦੀ ਉਮਰ ਹੋ ਚੁੱਕੀ ਹੈ। ਮਹਾਰਾਜ ਕਹਿੰਦੇ, ਤੇਰੀ ਕਿਸਮਤ ਵਿੱਚ ਤਾਂ ਲਿਖਿਆ ਹੀ ਨਹੀਂ, ਤੇ ਅਸੀਂ ਆਪਣਾ ਪੁੱਤਰ ਜਿਹੜਾ ਸਾਡੇ ਚੌਥਾ ਪੁੱਤਰ ਹੋਣਾ ਏ, ਉਹ ਹੀ ਤੇਰੇ ਘਰ ਭੇਜ ਦਿੰਦੇ ਆ, ਤੇਰੇ ਘਰ ਤੇ ਲਿਖਿਆ ਨਹੀਂ। ਤੇ ਮਹਾਰਾਜ ਕਹਿੰਦੇ ਉਹ ਫਿਰ ਜਮਾਂਦਰੂ ਹੀ ਸਿੱਧ ਹੋਏਗਾ, ਉਹਦਾ ਨਾਮ ਭਗਤੂ ਰੱਖੀ ਤੂੰ। ਫਿਰ ਸੇਵਾ ਦੇ ਨਾਲ ਇੰਨਾ ਹੀ ਨਹੀਂ, ਪੁੱਤਰ ਦੀ ਪ੍ਰਾਪਤੀ ਹੋਈ, ਨਾਲ ਰਾਜ ਭਾਗ ਵੀ ਮਿਲਿਆ ਤੇ ਅਮਰ ਹੋ ਗਏ ਹਮੇਸ਼ਾ ਵਾਸਤੇ। ਸੇਵਾ ਹੋਰ ਕੀਤੀ, ਸੂਰਜ ਪ੍ਰਕਾਸ਼ ਦੀ ਛਪਾਈ ਕਰਵਾਈ, ਭਾਈ ਸੰਤੋਖ ਸਿੰਘ ਜੀ ਨੂੰ ਰੱਖਿਆ। ਤੇ ਜਦੋਂ ਗੁਰੂ ਸੂਰਜ ਪ੍ਰਕਾਸ਼ ਦੀ ਗੱਲ ਆਏਗੀ ਨਾ ਸਾਧ ਸੰਗਤ ਜੀ, ਉਹਨਾਂ ਦੀ ਬਾਤ ਵੀ ਨਾਲ ਆਏਗੀ ਆਏਗੀ। ਸੋ ਕਿੱਡਾ ਵੱਡਾ ਫਲ ਪ੍ਰਾਪਤ ਹੋਇਆ।
ਸੋ ਜਿਹੜੇ ਸੇਵਾ ਨਹੀਂ ਕਰਦੇ, ਸੇਵਾ ਤੋਂ ਹੀਣੇ ਨੇ। ਮਹਾਰਾਜ ਕਹਿੰਦੇ ਜਿਹੜੇ ਸੇਵਾ ਤੋਂ ਹੀਣੇ ਬੰਦੇ ਨੇ ਨਾ, ਵਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਪਾਤਸ਼ਾਹ ਕਹਿੰਦੇ ਨੇ ਧਿਰਕਾਰ ਹੈ ਤੇਰੇ ਹੱਥਾਂ ਨੂੰ, ਧਿਰਕਾਰ ਹੈ ਤੇਰੇ ਪੈਰਾਂ ਨੂੰ, ਧਿਰਕਾਰ ਹੈ ਤੇਰੇ ਸਰੀਰ ਨੂੰ। ਜਿਹੜਾ ਸੇਵਾ 'ਚ ਨਹੀਂ ਲੱਗਦਾ ਉਹਦਾ ਜਿਉਣਾ ਹੀ ਧਿਰਕਾਰ ਹੈ। ਸੋ ਇਸ ਤਰ੍ਹਾਂ ਮਹਾਰਾਜ ਦਾ ਫਰਮਾਨ ਹੈ, ਵਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਇੱਕ ਪਾਸੇ ਤਾਂ ਮਹਾਰਾਜ ਫਰਮਾਨ ਕਰਦੇ ਨੇ ਕਿ ਸੇਵਾ ਕਰਕੇ ਪਰਮੇਸ਼ਵਰ ਨੂੰ ਮਿਲਣਾ ਹੈ, ਇੱਕ ਪਾਸੇ ਫਰਮਾਨ ਕਰਦੇ ਨੇ ਕਿ ਜਿਹੜੇ ਬੰਦੇ ਸੇਵਾ ਨਹੀਂ ਕਰਦੇ ਉਹ ਇਹ ਦੱਸਣ ਕਿ ਸੰਸਾਰ 'ਚ ਕੀ ਕਰਨ ਆਏ ਨੇ, ਕਿਉਂਕਿ ਸੇਵਾ ਅਨੇਕ ਭਾਂਤ ਹੈ। ਗੁਰੂ ਦੀ ਸੇਵਾ, ਵਾਹਿਗੁਰੂ ਦੀ ਸੇਵਾ, ਦੁਨੀਆ ਦੀ ਸੇਵਾ, ਮਾਂ-ਬਾਪ ਦੀ ਸੇਵਾ, ਬੱਚਿਆਂ ਦੀ ਸੇਵਾ, ਪਸ਼ੂਆਂ ਦੀ ਸੇਵਾ, ਦਰਖਤਾਂ ਦੀ ਸੇਵਾ। ਸੇਵਾ ਦਾ ਕੋਈ ਥਾਂ ਥੋੜ੍ਹਾ ਹੈ, ਇੱਕੋ ਸੇਵਾ ਹੈ, ਬਹੁ ਭਾਂਤੀ ਸੇਵਾ ਹੈ। ਲੇਕਿਨ ਸਾਰਿਆਂ ਨਾਲੋਂ ਜੋ ਸਫਲ ਸੇਵਾ ਹੈ ਉਹ ਗੁਰੂ ਪਰਮੇਸ਼ਵਰ ਦੀ ਸੇਵਾ ਸਾਧ ਸੰਗਤ ਜੀ ਹੈ। ਪਰਮੇਸ਼ਵਰ ਦੀ ਸੇਵਾ ਸਫਲ ਹੋਇਆ ਕਰਦੀ ਹੈ। ਬਾਕੀ ਸੇਵਾ ਵਿੱਚ ਸਾਧ ਸੰਗਤ ਜੀ ਹਿੱਤ ਹੋਇਆ, ਹਿੱਤ ਪੂਰਾ ਨਾ ਹੋਇਆ, ਗੁੱਸਾ ਆਇਆ ਕਰਦਾ। ਜਦੋਂ ਮੰਨ ਲਓ ਸਾਨੂੰ ਕਿਸੇ ਨੇ ਕਿਹਾ ਭਾਈ, ਜਿਵੇਂ ਹੁਣ ਸੰਗਤ ਨੂੰ ਕਹਿ ਦਿੱਤਾ ਭਾਈ ਨਿਸ਼ਾਨ ਸਾਹਿਬ ਦੀ ਸੇਵਾ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਹੁਣ ਸੇਵਾ ਕਰ ਲਈ, ਕਾਰਜ ਰਾਸ ਨਾ ਹੋਇਆ, ਗੁੱਸਾ ਆਉਣ ਲੱਗ ਗਿਆ ਕਿ ਮੈਂ ਤਾਂ ਸੇਵਾ ਵੀ ਕਰਦਾ ਫਿਰ ਵੀ ਨਾ ਹੋਇਆ। ਸੋ ਬਾਕੀ ਸੇਵਾ ਵਿੱਚ ਹਿੱਤ ਹੋਇਆ ਕਰਦਾ ਏ, ਹਿੱਤ ਪੂਰਾ ਨਾ ਹੋਇਆ ਗੁੱਸਾ ਆਇਆ ਕਰਦਾ ਏ। ਗੁਰਦੁਆਰਾ ਬਣਾ ਲਓ, ਲੋਕ ਪ੍ਰਸ਼ੰਸਾ ਕਰਦੇ ਨੇ, ਹਿੱਤ ਬੰਨ੍ਹ ਲਿਆ ਕਿ ਮੈਨੂੰ ਲੋਕ ਚੰਗਾ ਕਹਿਣ, ਚੋਣਾਂ ਹੋ ਗਈਆਂ, ਬਦਲ ਗਿਆ, ਮੁੜ ਕੇ ਗੁਰਦੁਆਰੇ ਹੀ ਨਹੀਂ ਜਾਂਦਾ। ਉਹ ਸੇਵਾ ਹਉਮੈ ਦੀ ਕਰ ਰਿਹਾ ਸੀ। ਮਹਾਰਾਜ ਕਹਿੰਦੇ ਹਉਮੈ ਵਾਲੀ ਸੇਵਾ ਥਾਂ ਨਹੀਂ ਪਿਆ ਕਰਦੀ, ਨਾ ਸੁੱਖ ਆਉਂਦਾ ਹੈ ਨਾ ਸੇਵਾ ਮਿਲਦੀ ਹੈ। ਜਿਹੜਾ ਹਉਮੈ ਵਿੱਚ ਸੇਵਾ ਕਰਦਾ ਉਹਦੀ ਸੇਵਾ ਕਦੇ ਥਾਂ ਹੀ ਨਹੀਂ ਪੈਂਦੀ, ਤੇ ਜਿਹੜਾ ਸੇਵਾ ਨਹੀਂ ਕਰਦਾ ਉਹਦਾ ਸੰਸਾਰ ਤੇ ਆਉਣਾ ਨਿਹਫਲ ਹੈ। ਸਤਿਗੁਰ ਨਾ ਸੇਵਿਓ ਸ਼ਬਦ ਨਾ ਰੱਖਿਓ ਉਰ ਧਾਰ। ਸਤਿਗੁਰ ਦੀ ਸਾਧ ਸੰਗਤ ਜੀ ਸੇਵਾ ਤਾਂ ਕਰੀ ਨਹੀਂ, ਸ਼ਬਦ ਜਿਹੜਾ ਹੈ ਗੁਰੂ ਦਾ ਉਹ ਵੀ ਹਿਰਦੇ 'ਚ ਧਾਰਨ ਨਾ ਕਰ ਸਕਿਆ। ਧ੍ਰਿਗ ਤਿਨਾ ਕਾ ਜੀਵਿਆ ਕਿਤੇ ਆਏ ਸੰਸਾਰ। ਮਹਾਰਾਜ ਕਹਿੰਦੇ ਧਿਰਕਾਰ ਹੈ ਉਹਨਾਂ ਦੇ ਜੀਵਨ ਉੱਤੇ, ਕਾਹਦੇ ਵਾਸਤੇ ਆਏ ਨੇ ਉਹ ਲੋਕ ਸੰਸਾਰ ਤੇ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ। ਜਿਨ੍ਹਾਂ ਨੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ, ਉਹਦੇ ਸ਼ਬਦ ਦੀ ਵਿਚਾਰ ਨਹੀਂ ਕਰੀ, ਸੋ ਉਹਨਾਂ ਨੂੰ ਮਨੁੱਖ ਨਾ ਕਹੋ। ਮਹਾਰਾਜ ਕਹਿੰਦੇ ਉਹ ਤਾਂ ਪਸ਼ੂ ਨੇ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ ਸ਼ਬਦ ਨ ਕੀਤੋ ਵਿਚਾਰ, ਓਏ ਮਾਨਸ ਜੂਨ ਨ ਆਖੀਅਨ ਪਸ਼ੂ ਢੋਰ ਗਵਾਰ। ਮਹਾਰਾਜ ਕਹਿੰਦੇ ਮਨੁੱਖ ਨਹੀਂ, ਉਹ ਪਸ਼ੂ ਨੇ। ਸਤਿਗੁਰ ਸੇਵਾ ਨਾ ਕਰੈ ਫਿਰ ਫਿਰ ਪਛਤਾਨੈ। ਸਤਿਗੁਰ ਦੀ ਸੇਵਾ ਤਾਂ ਕਰਦੇ ਨਹੀਂ, ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਪਛਤਾਉਣਾ ਪੈਂਦਾ ਏ। ਹੁਣ ਪਛਤਾਉਣਾ ਕਿਉਂ ਪੈਂਦਾ ਏ? ਕਹਿੰਦੇ ਗਰਭ ਜੋਨੀ ਵਾਸ ਪਾਏਂਦੇ ਗਰਭੈ ਗਲ ਜਾਣੇ। ਗਰਭ ਦੇ ਵਿੱਚ ਫਿਰ ਬਾਰ-ਬਾਰ ਆਉਣਗੇ ਤੇ ਵਿੱਚੇ ਗਲ ਜਾਣਗੇ। ਹੁਣ ਸੇਵਾ ਤੇ ਨਾਮ ਦੋਨਾਂ ਦੀ ਵਿਚਾਰ ਕਰੀ ਚੱਲੋ ਤੇ ਸੇਵਾ ਕਰਨ ਵਾਲੇ ਨੂੰ ਵੱਡੀ ਤੋਂ ਵੱਡੀ ਪ੍ਰਾਪਤੀ ਹੈ। ਸੋ ਸੇਵਾ ਤੇ ਸਿਮਰਨ ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਇਹ ਮਨੁੱਖ ਨੂੰ ਤਾਰਦੀਆਂ ਨੇ, ਮਨੁੱਖ ਦੇ ਦੁੱਖਾਂ ਨੂੰ ਹਰਦੀਆਂ ਨੇ, ਕੱਟਦੀਆਂ ਨੇ ਤੇ ਮਨੁੱਖ ਦੇ ਜੀਵਨ ਦੇ ਵਿੱਚ ਸੁੱਖ, ਸ਼ਾਂਤੀ ਤੇ ਸਤਿਗੁਰਾਂ ਦੀ ਮਿਹਰ ਲੈ ਕੇ ਆਉਂਦੀਆਂ ਨੇ। ਤੇ ਜਿਹੜਾ ਮਨੁੱਖ ਸੇਵਾ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਸਾਧ ਸੰਗਤ ਜੀ, ਉਹ ਸਾਰੀ ਉਮਰ ਕਦੀ ਸੁਖੀ ਨਹੀਂ ਜੇ ਹੁੰਦਾ, ਕਿਤੇ ਉਹਨੂੰ ਖੈਰ ਨਹੀਂ ਜੇ ਪੈਂਦੀ। ਸੋ ਸੇਵਾ ਵੀ ਜ਼ਰੂਰੀ ਹੈ ਤੇ ਸਿਮਰਨ ਵੀ ਜ਼ਰੂਰ ਹੈ। ਸੋ ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਜਿਹੜੀ ਹੱਡਬੀਤੀ ਸਾਂਝੀ ਕਰਨੀ ਹੈ, ਇੱਕ ਭੈਣ ਜਿਨ੍ਹਾਂ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ। ਸੋ ਸਾਧ ਸੰਗਤ ਜੀ, ਇਹ ਹੱਡਬੀਤੀ ਦੇ ਵਿੱਚ ਤੁਹਾਨੂੰ ਪ੍ਰੇਮ ਦੇਖਣ ਨੂੰ ਮਿਲੇਗਾ ਕਿ ਪ੍ਰੇਮ ਕਿਵੇਂ ਦਾ ਹੋਣਾ ਚਾਹੀਦਾ ਹੈ। ਸੋ ਭੈਣ ਕਹਿੰਦੇ ਕਿ ਸ਼ੁਰੂ ਤੋਂ ਸਾਡਾ ਪਰਿਵਾਰ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਸੀ। ਕਹਿੰਦੇ ਕਿ ਬੜਾ ਕੁਝ ਦੇਖਿਆ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਤੇ ਕਹਿੰਦੇ ਕਿ ਚਲੋ ਵਧੀਆ ਗੁਜ਼ਾਰਾ ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦਾ ਸੀ। ਪਰ ਕਹਿੰਦੇ ਕਿ ਕੁਝ ਜ਼ਿੰਦਗੀ ਦੇ ਵਿੱਚ ਉਤਰਾਵ ਚੜ੍ਹਾਅ ਆਉਂਦੇ ਰਹਿੰਦੇ ਨੇ। ਕਹਿੰਦੇ ਕਿ ਕਦੀ ਮਤਲਬ ਮਨ ਢਹਿੰਦੀ ਕਲਾ 'ਚ ਨਹੀਂ ਆਇਆ। ਪਰ ਕਹਿੰਦੇ ਕਿ ਥੋੜ੍ਹੇ ਸਾਲ ਪਹਿਲਾਂ ਦੀ ਗੱਲ ਹੈ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਰੋਗ ਵੀ ਆਇਆ, ਬਿਮਾਰੀ ਵੀ ਆਈ ਚੱਲ ਕੇ, ਤੇ ਹੋਰ ਵੀ ਬੜੀਆਂ ਅੜਚਣਾਂ ਆਈਆਂ, ਸਾਡਾ ਕਾਰੋਬਾਰ ਵੀ ਬਿਲਕੁਲ ਠੱਪ ਜਿਹਾ ਹੋ ਗਿਆ। ਕਹਿੰਦੇ ਕਿ ਲੋਕਾਂ ਨੇ, ਕਿਉਂਕਿ ਕਹਿੰਦੇ ਕਿ ਸਾਡਾ ਜਿਹੜਾ ਪਰਿਵਾਰ ਸੀ ਸਿਰਫ ਉਹ ਅੰਮ੍ਰਿਤਧਾਰੀ ਸੀ, ਬਾਕੀ ਰਿਸ਼ਤੇਦਾਰ ਸੇ ਜਿਹੜੇ ਸੀ ਸਾਰੇ ਖਾਣ ਪੀਣ ਵਾਲੇ ਸੀ। ਤੇ ਕਹਿੰਦੇ ਜਦੋਂ ਉਹਨਾਂ ਨੇ ਸਾਡਾ ਹਾਲ ਦੇਖਣਾ ਕਿ ਇਹ ਬੜੇ ਦੁਖੀ ਨੇ, ਵੀ ਇਹ ਬਾਣੀ ਵੀ ਪੜ੍ਹਦੇ ਨੇ, ਵਾਹਿਗੁਰੂ ਵਾਹਿਗੁਰੂ ਵੀ ਕਰਦੇ ਨੇ, ਤੇ ਫਿਰ ਵੀ ਇਹਨਾਂ ਦੇ ਹਾਲ, ਕਹਿੰਦੇ ਉਹਨਾਂ ਨੇ ਸਾਨੂੰ ਬੜਾ ਕਹਿਣਾ ਕਿ ਆਓ ਤੁਹਾਨੂੰ ਕਿਸੇ ਬਾਬੇ ਕੋਲ ਲੈ ਕੇ ਜਾਈਏ, ਵੀ ਇਹ ਬਾਬਾ ਏ ਬੜੀ ਉਹਦੇ 'ਚ ਸ਼ਕਤੀ ਹੈ, ਬੜੀ ਕਿਰਪਾ ਏ, ਵੀ ਤੁਹਾਡਾ ਕਾਰੋਬਾਰ ਚੱਲ ਜਾਏਗਾ, ਵੀ ਤੁਹਾਡੇ ਤੇ ਕਿਸੇ ਨੇ ਕੁਛ ਕੀਤਾ ਕਰਾਇਆ ਏ। ਕਹਿੰਦੇ ਕਿ ਅਸੀਂ, ਉਹ ਭੈਣ ਕਹਿੰਦੀ ਕਿ ਮੈਨੂੰ ਬਾਕੀਆਂ ਦਾ ਤੇ ਪਤਾ ਨਹੀਂ, ਕਹਿੰਦੇ ਕਿ ਮੇਰੇ ਮਨ 'ਚ ਉਦੋਂ ਖਿਆਲ ਆਉਣਾ, ਭਾਵੇਂ ਮੈਂ ਬੋਲ ਕੇ ਉਹਨਾਂ ਨੂੰ ਨਹੀਂ ਕਹਿੰਦੀ ਰਹੀ, ਵੀ ਤੁਸੀਂ ਬਾਬਿਆਂ ਕੋਲੋਂ ਮੰਗੋ, ਅਸੀਂ ਤੇ ਆਪਣੇ ਸ਼ਹੀਦਾਂ ਕੋਲੋਂ ਮੰਗਣਾ ਏ।
ਵੀ ਸਾਡੀ ਰੱਖਿਆ ਤੇ ਸਾਡੇ ਸ਼ਹੀਦ ਕਰਨਗੇ, ਵੀ ਤੁਸੀਂ ਆਪਣੇ ਬਾਬਿਆਂ ਕੋਲੋਂ ਮੰਗੋ, ਅਸੀਂ ਤੇ ਸ਼ਹੀਦਾਂ ਕੋਲੋਂ ਲੈਣਾ ਹੈ ਜੋ ਲੈਣਾ। ਸੋ ਭੈਣ ਕਹਿੰਦੀ ਕਿ ਮੈਂ ਇੱਦਾਂ ਹਮੇਸ਼ਾ ਮਤਲਬ ਕਹਿਣਾ ਕਹਿਣਾ ਆਪਣੇ ਮਨ ਦੇ ਵਿੱਚ। ਤੇ ਕਹਿੰਦੇ ਸ਼ਹੀਦਾਂ ਤੇ ਭਰੋਸਾ ਬੜਾ ਸੀ। ਤੇ ਕਹਿੰਦੇ ਕਿ ਕਾਰੋਬਾਰ ਸਾਡਾ ਠੱਪ ਸੀ, ਰੋਗ ਸਾਡੇ ਜਿਹੜੇ ਸੀ ਘਰ ਦੇ ਵਿੱਚ ਬੜੇ ਭਿਆਨਕ ਭਿਆਨਕ ਰੋਗ ਹੋਣੇ, ਇੱਕ ਰੋਗ ਠੀਕ ਹੋਣਾ ਦੂਜਾ ਰੋਗ ਆ ਜਾਣਾ, ਤੇ ਇੱਦਾਂ ਬਹੁਤ ਪੈਸਾ ਵੀ ਸਾਡਾ ਬਰਬਾਦ ਹੋਇਆ, ਸੁੱਖ ਸ਼ਾਂਤੀ ਵੀ ਇੱਕ ਤਰੀਕੇ ਨਾਲ ਚਲੀ ਗਈ ਸੀ। ਪਰ ਕਹਿੰਦੇ ਜਿਹੜਾ ਸਾਡਾ ਭਰੋਸਾ ਸੀ ਨਾ ਬਾਬਾ ਜੀ ਤੇ, ਉਹਨੇ ਮਤਲਬ ਸਾਨੂੰ ਟੁੱਟਣ ਨਹੀਂ ਦਿੱਤਾ। ਇੱਕ ਪੋਜ਼ਿਟਿਵਿਟੀ ਸਾਡੇ 'ਚ ਜਗਾਈ ਰੱਖੀ ਕਿ ਹਾਂ ਵੀ ਸ਼ਹੀਦ ਸਾਡੇ ਨਾਲ ਨੇ, ਵੀ ਸ਼ਹੀਦਾਂ ਨੇ ਸਾਡੇ ਤੇ ਕਿਰਪਾ ਕਰਨੀ ਹੈ। ਉਹ ਭੈਣ ਕਹਿੰਦੀ ਕਿ ਇੱਦਾਂ ਮਨ ਦੇ ਵਿੱਚ ਆਉਣਾ ਵੀ ਸ਼ਹੀਦਾਂ ਨੇ ਕਿਰਪਾ ਕਰਨੀ ਹੈ, ਅੱਜ ਨਹੀਂ ਤੇ ਕੱਲ੍ਹ ਕਰ ਦੇਣਗੇ, ਕੱਲ੍ਹ ਨਹੀਂ ਤੇ ਪਰਸੋਂ, ਪਰ ਕਰਨਗੇ ਸ਼ਹੀਦ ਹੀ। ਸੋ ਭੈਣ ਕਹਿੰਦੇ ਕਿ ਸ਼ਹੀਦਾਂ ਦੇ ਦਰ ਤੇ ਅਸੀਂ ਜਾਣਾ, ਸੇਵਾ ਕਰਨੀ, ਬਾਣੀ ਪੜ੍ਹਨੀ ਲਗਾਤਾਰ। ਕਹਿੰਦੇ ਕਿ ਅਸੀਂ ਸਾਲ ਦੋ ਸਾਲ ਫਿਰ ਸ਼ਹੀਦਾਂ ਸਾਹਿਬ ਨਾਗਾ ਨਹੀਂ ਪਾਇਆ। ਮੰਨਦੇ ਕਹਿੰਦੇ ਅਸੀਂ ਬਚਪਨ ਤੋਂ ਹੀ ਸਾਂ, ਭਰੋਸਾ ਸ਼ਹੀਦਾਂ ਤੇ ਬਚਪਨ ਤੋਂ ਸੀ, ਪਰ ਜਿੱਦਾਂ ਕਿਸੇ ਕੋਲੋਂ ਕੁਛ ਲੈਣਾ ਹੁੰਦਾ ਹੈ ਨਾ, ਫਿਰ ਸਾਧ ਸੰਗਤ ਜੀ ਮਗਰ ਪੈਣਾ ਪੈਂਦਾ ਹੈ। ਸੋ ਕਹਿੰਦੇ ਕਿ ਅਸੀਂ ਸ਼ਹੀਦਾਂ ਦਾ ਖਹਿੜਾ ਨਹੀਂ ਛੱਡਿਆ ਓਨਾ ਚਿਰ। ਸ਼ਹੀਦਾਂ ਦੇ ਦਰ ਤੇ ਜਾ ਕੇ ਬਾਣੀ ਪੜ੍ਹਨੀ, ਸੇਵਾ ਕਰਨੀ, ਨੱਕ ਰਗੜਨਾ ਕਿ ਸ਼ਹੀਦੋ ਤੁਸੀਂ ਉਹ ਕਿਰਪਾ ਕਰਨੀ, ਜੇ ਲੈਣੀ ਹੈ ਦਾਤ ਤੇ ਤੁਹਾਡੇ ਕੋਲੋਂ ਲੈਣੀ, ਸਾਡਾ ਭਲਾ ਕਰਨਾ ਤੇ ਤੁਸੀਂ ਕਰਨਾ ਹੈ, ਸਾਡੇ ਘਰ ਚੋਂ ਕਲੇਸ਼ ਕੱਢਣਾ ਤੁਸੀਂ ਕੱਢਣਾ ਹੈ, ਰੋਗ ਕੱਢਣੇ ਤੇ ਤੁਸੀਂ ਕੱਢਣੇ ਹੈ, ਵੀ ਅਸੀਂ ਹੋਰ ਕਿਸੇ ਦਰ ਤੇ ਹੱਥ ਨਹੀਂ ਅੱਡਣੇ। ਸੋ ਭੈਣ ਕਹਿੰਦੇ ਕਿ ਇੱਦਾਂ ਸ਼ਹੀਦਾਂ ਦੇ ਦਰ ਤੇ ਜਦੋਂ ਸ਼ਹੀਦ ਖੁਸ਼ ਹੋਏ, ਕਹਿੰਦੇ ਕਿ ਕਾਰੋਬਾਰ ਛੱਡੋ, ਕਾਰੋਬਾਰ ਤੇ ਸਾਡਾ ਚਲੋ ਪਹਿਲਾਂ ਵੀ ਬਿਲਕੁਲ ਮਤਲਬ ਮਾੜਾ ਮੋਟਾ ਹੀ ਚੱਲਦਾ ਸੀ, ਆਈ ਚਲਾਈ ਹੀ ਚੱਲਦੀ ਸੀ, ਪਰ ਸ਼ਹੀਦਾਂ ਦੀ ਉਹ ਭੈਣ ਕਹਿੰਦੀ ਐਸੀ ਕਿਰਪਾ ਹੋਈ ਕਿ ਅਸੀਂ ਮਾੜਾ ਮੋਟਾ ਕਾਰੋਬਾਰ ਸੋਚਦੇ ਸਾਂ ਕਿ ਚੱਲ ਜੇਗਾ, ਕਿ ਸੈੱਟ ਹੋ ਜੇਗਾ, ਕਹਿੰਦੇ ਕਿ ਪਰ ਐਸੀ ਕਿਰਪਾ ਹੋਈ ਕਿ ਅਸੀਂ ਹੋਰਾਂ ਨੂੰ ਕਾਰੋਬਾਰ ਦੇਣ ਜੋਗੇ ਹੋ ਗਏ, ਮਾਲਕ ਨੇ ਇੰਨਾ ਮਿਹਰ ਕੀਤੀ। ਕਹਿੰਦੇ ਕਿ ਕਾਰੋਬਾਰ ਸੀ ਸਾਡਾ ਛੋਟਾ ਜਿਹਾ, ਵੀ ਦੋ ਗੱਡੀਆਂ ਸੀ ਟੈਕਸੀ ਦੀਆਂ ਪਾਈਆਂ ਤੇ ਤੇ ਉਹ ਚੱਲਦੀਆਂ ਸੀ, ਤੇ ਉਹ ਗੱਡੀਆਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਸੀ ਪਹਿਲਾਂ, ਤੇ ਉਹ ਚੱਲਣੋਂ ਗਈਆਂ ਕਿ ਹੁਣ ਉਹਨਾਂ ਤੇ ਵੀ ਬਹੁਤ ਪੈਸਾ ਲੱਗਦਾ ਸੀ, ਜੇ ਪੈਸਾ ਲਾ ਲਿਆ ਤੇ ਫਿਰ ਸਵਾਰੀ ਨਾ ਮਿਲਦੀ, ਬੜਾ ਨੁਕਸਾਨ ਹੋਇਆ ਸੀ। ਫਿਰ ਕਹਿੰਦੇ ਜਦੋਂ ਸ਼ਹੀਦਾਂ ਨਾਲ ਜੁੜੇ ਤੇ ਐਸੀ ਕਿਰਪਾ ਆਈ, ਉਹੀ ਦੋ ਗੱਡੀਆਂ ਤੇ ਦਿਨ ਰਾਤ ਉਹਨਾਂ ਨੂੰ ਖਲੋਣਾ ਨਹੀਂ ਮਿਲਿਆ। ਉਹਨਾਂ ਦੋਨਾਂ ਗੱਡੀਆਂ ਤੋਂ ਕਹਿੰਦੇ ਸਾਡਾ ਕਾਰੋਬਾਰ ਸ਼ੁਰੂ ਹੋਇਆ, ਸਾਡੇ ਟੈਕਸੀ ਸਟੈਂਡ ਤੇ ਗੱਡੀਆਂ ਵਧੀਆਂ, ਤੇ ਗੱਡੀਆਂ ਵਧਣ ਦੇ ਨਾਲ ਨਾਲ ਕਹਿੰਦੇ ਕਿ ਹੁਣ ਅਸੀਂ ਮਤਲਬ ਹਰ ਸ਼ਹਿਰ ਦੇ ਵਿੱਚ ਸਾਡੀਆਂ ਟੈਕਸੀਆਂ ਨੇ, ਤੇ ਅਸੀਂ ਬੰਦੇ ਅੱਗੇ ਰੱਖੇ ਹੋਏ ਨੇ, ਡਰਾਈਵਰ ਅੱਗੇ ਰੱਖੇ ਹੋਏ ਨੇ, ਤੇ ਜਿੱਥੇ ਸਾਨੂੰ ਕੋਈ ਲੋੜਵੰਦ ਦਿਖਦਾ ਹੈ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਅਸੀਂ ਉਹਦੀ ਮਦਦ ਕਰਦੇ ਹਾਂ। ਕਿਸੇ ਨੂੰ ਆਟੋ ਪਾਤਾ, ਕਿਸੇ ਨੂੰ ਰਿਕਸ਼ਾ ਲੈ ਦਿੱਤਾ, ਵੀ ਇੱਦਾਂ ਉਹਨਾਂ ਦੀ ਮਦਦ ਵੀ ਕਰਦੇ ਹਾਂ। ਕਰਾਉਣ ਵਾਲੇ ਬਾਬਾ ਦੀਪ ਸਿੰਘ ਜੀ ਨੇ। ਦੇਖੋ ਮਾਲਕ ਜਦੋਂ ਕਿਸੇ ਤੇ ਮਿਹਰਬਾਨ ਹੁੰਦਾ ਹੈ ਨਾ ਸਾਧ ਸੰਗਤ ਜੀ, ਫਿਰ ਉਹ ਦਾਤਾਂ ਦੇਣ ਵਾਲਾ ਬਣਾ ਦਿੰਦਾ ਜੀ।
ਇੱਕ ਤੇ ਅਸੀਂ ਹੱਥ ਅੱਡਦੇ ਫਿਰਦੇ ਹਾਂ ਤੇ ਇੱਕ ਮਾਲਕ ਮਿਹਰ ਕਰਦਾ ਹੈ ਨਾ, ਫਿਰ ਸਾਧ ਸੰਗਤ ਜੀ ਕਿਸੇ ਦੂਸਰੇ ਦੀ ਵੀ ਮਦਦ ਕਰਨ ਜੋਗਾ ਸਾਨੂੰ ਕਰ ਦਿੰਦਾ ਜੀ। ਸੋ ਇੱਦਾਂ ਉਹ ਭੈਣ ਦੱਸਿਆ ਕਿ ਕਿਵੇਂ ਉਹ ਭੈਣ ਦੀ ਇੱਕ ਬਿਰਤੀ ਸੀ ਮਨ ਦੇ ਵਿੱਚ ਕਿ ਭਲਾ ਕਰਨਾ ਇਹਦੇ ਸ਼ਹੀਦਾਂ ਨੇ ਕਰਨਾ, ਮੈਂ ਮੰਗਣਾ ਤੇ ਸ਼ਹੀਦਾਂ ਕੋਲੋਂ ਮੰਗਣਾ, ਇਹ ਭਰੋਸਾ ਹੋਣਾ ਚਾਹੀਦਾ। ਸੋ ਉਸ ਭੈਣ ਦਾ ਭਲਾ ਹੋਇਆ। ਸੋ ਸੰਗਤ ਜੀ, ਬਹੁਤ ਸੰਗਤ ਦੇ ਮੈਸੇਜ ਆਉਂਦੇ ਨੇ ਚੰਡੀ ਦੇ ਵਾਰ ਦੇ ਜਾਪ ਦੇ ਬਾਰੇ ਦੇ ਵਿੱਚ। ਸਾਧ ਸੰਗਤ ਜੀ, ਇਹ ਪ੍ਰੈਕਟੀਕਲ ਕੀਤੀ ਹੋਈ ਚੀਜ਼ ਹੈ ਦਾਸ ਨਾਲ ਵੀ ਤੇ ਹੋਰ ਵੀ ਸੰਗਤ ਜਿਨ੍ਹਾਂ ਨੇ ਪਾਠ ਕਰਾਏ ਨੇ ਚੰਡੀ ਦੇ ਵਾਰ ਦੇ। ਕਈ ਵਾਰੀ ਸਾਧ ਸੰਗਤ ਜੀ ਕੁਛ ਘਰ ਦੇ ਵਿੱਚ ਪ੍ਰੋਬਲਮ, ਅੜਚਣਾ ਇੱਦਾਂ ਦੀਆਂ ਹੁੰਦੀਆਂ ਨੇ ਵੀ ਨਹੀਂ ਠੀਕ ਹੁੰਦੀਆਂ, ਕੁਛ ਕੰਮ ਅੜ ਜਾਂਦੇ ਨੇ, ਕਾਰਜ ਅੜ ਜਾਂਦੇ ਨੇ, ਬੰਦਾ ਬੜਾ ਕੋਸ਼ਿਸ਼ ਕਰਦਾ ਪਰ ਨਹੀਂ ਹੱਲ ਹੁੰਦੇ। ਫਿਰ ਸਾਧ ਸੰਗਤ ਜੀ ਉਦੋਂ ਸ਼ਹੀਦਾਂ ਦਾ ਆਸਰਾ ਲੈ ਲੈਣਾ ਚਾਹੀਦਾ ਹੈ, ਚੰਡੀ ਦੇ ਵਾਰ ਦੇ ਜਾਪ ਕਰਾ ਲੈਣੇ ਚਾਹੀਦੇ ਨੇ, ਉਹ ਵੀ ਬਾਣੀ ਬਾਣੇ ਵਾਲੇ ਜਿਹੜੇ ਸਿੰਘ ਹੋਣ ਉਹਨਾਂ ਕੋਲੋਂ। ਜ਼ਰੂਰ ਸਾਧ ਸੰਗਤ ਜੀ ਭਰੋਸਾ ਰੱਖਿਓ ਗੁਰੂ ਸਾਹਿਬ ਤੇ, ਤੇ ਉਹ ਕਾਰਜ ਜ਼ਰੂਰ ਸਹੀ ਹੁੰਦੇ ਨੇ। ਚੰਡੀ ਦੇ ਵਾਰ ਦਾ ਜਿਹੜਾ ਜਾਪ ਹੁੰਦਾ ਸਾਧ ਸੰਗਤ ਜੀ, ਦੋ ਦਿਨ ਦਾ ਲਗਾਤਾਰ ਜਾਪ, ਕਿਉਂਕਿ ਇੱਕ ਪਾਠ ਕਰਨਾ ਬੜਾ ਔਖਾ ਹੋ ਜਾਂਦਾ ਹੈ, ਸਾਂਭਿਆ ਨਹੀਂ ਜਾਂਦਾ। ਵੀਰ ਰਸ ਦੀ ਬਾਣੀ ਹੈ, ਜਦੋਂ ਸਿੰਘ ਕਰਦੇ ਨੇ ਨਾ ਤਿਆਰ ਬਰ ਤਿਆਰ, ਬੜੀ ਕਿਰਪਾ ਹੁੰਦੀ ਜੀ। ਕਰਵਾ ਲਿਆ ਕਰੋ ਜਿੱਥੇ ਸਿੰਘ ਲੱਭਦੇ ਨੇ। ਤਾਂ ਬਹੁਤ ਸੰਗਤਾਂ ਨੂੰ, ਚਲੋ ਜਿਹੜੀ ਸੰਗਤ ਬਾਹਰ ਰਹਿੰਦੀ ਸੀ ਨਹੀਂ ਇੱਧਰ ਆ ਸਕਦੇ, ਚਲੋ ਉਹਨਾਂ ਨੇ ਬੇਨਤੀ ਕੀਤੀ ਸੀ, ਸੋ ਅਸੀਂ ਵੀ ਅੱਗੇ ਸਿੰਘਾਂ ਨੂੰ ਬੇਨਤੀ ਕਰਕੇ ਉਹਨਾਂ ਦੇ ਪਾਠ ਕਰਵਾਏ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ। ਚਲੋ ਮਹਾਰਾਜ ਕਿਰਪਾ ਕਰਦੇ ਨੇ, ਕਾਰਜ ਰਾਸ ਕਰਦੇ ਨੇ। ਸੋ ਸੰਗਤ ਜੀ ਜ਼ਰੂਰ ਸ਼ਹੀਦਾਂ ਤੇ ਆਸਰਾ ਡੋਰੀਆਂ ਰੱਖਿਆ ਕਰੋ। ਸੰਗਤ ਜੀ ਸ਼ਹੀਦੀ ਦੇਗਾਂ ਸੰਗਤਾਂ ਕਰਾਉਂਦੀਆਂ ਨੇ। ਇੱਕ ਬੇਨਤੀ ਸਾਧ ਸੰਗਤ ਜੀ, ਪਿਛਲੇ ਕੁਝ ਸਮੇਂ 'ਚ ਦਾਸ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ, ਕਿਉਂਕਿ ਸੇਵਾਵਾਂ ਕਰਕੇ ਕੁਝ ਸਮਾਗਮ ਚੱਲ ਰਹੇ ਸੀ, ਸੋ ਸੰਗਤ ਦੇ ਮੈਸੇਜਾਂ ਦੇ ਜਵਾਬ ਨਹੀਂ ਦੇ ਪਾਇਆ, ਕਾਲਸ ਦੇ ਜਵਾਬ ਨਹੀਂ ਦੇ ਪਾਇਆ। ਸਾਧ ਸੰਗਤ ਜੀ ਹੱਥ ਜੋੜ ਕੇ ਮਾਫੀ ਮੰਗਦਾ ਦਾਸ ਪਹਿਲਾਂ ਹੀ। ਸੋ ਜਿਨ੍ਹਾਂ ਦੇ ਵੀ ਦੇਗਾਂ ਸੀ ਕਰਵਾਉਣ ਵਾਲੀਆਂ, ਚਲੋ ਉਹ ਨਾਲ ਨਾਲ ਹੁਣ ਕਰਵਾਈ ਜਾ ਰਹੇ ਹਾਂ। ਬਾਕੀ ਕੁਝ ਵੀ ਪੁੱਛਣਾ ਹੋਵੇ ਆਪ ਜੀ ਮੈਸੇਜ ਕਰ ਸਕਦੇ ਆ, WhatsApp number ਉੱਪਰ ਦਿੱਤਾ ਹੋਇਆ, ਜ਼ਰੂਰ ਬੇਨਤੀਆਂ ਸਵੀਕਾਰ ਕਰਿਓ। ਸਾਧ ਸੰਗਤ ਜੀ ਹੁਣ ਤੁਹਾਡੇ ਚਰਨਾਂ 'ਚ ਬੇਨਤੀਆਂ ਕਿ ਜਿਵੇਂ ਸਾਧ ਸੰਗਤ ਜੀ ਆਪ ਜੀ ਨੂੰ ਪਤਾ ਏ ਕਿ ਇਹ ਸਥਾਨ ਗੁਰਦੁਆਰਾ ਰਾਮਸਰ ਸਾਹਿਬ, ਸੋ ਜਿੱਥੋਂ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ ਸਾਧ ਸੰਗਤ ਜੀ। ਸੋ ਅਸਥਾਨ ਦੇ ਉੱਪਰ ਇਹ ਸੇਵਾਵਾਂ ਆਪ ਸਭ ਸੰਗਤਾਂ ਹੀ ਕਰ ਰਹੀਆਂ ਹੋ ਤੇ ਅੱਗੇ ਵੀ ਤੁਸੀਂ ਉਹ ਕਰਨੀਆਂ ਨੇ, ਵੱਡੀਆਂ ਸੇਵਾਵਾਂ ਨੇ, ਇਹ ਗੁਰੂ ਅਸਥਾਨ ਸੰਗਤ ਹੀ ਬਣਾਉਂਦੀ ਹੈ ਸੰਗਤ ਜੀ। ਸੋ ਅਸਥਾਨ ਦੇ ਉੱਪਰ ਹੁਣ ਟਾਈਲਾਂ ਲੱਗ ਰਹੀ, ਟਾਈਲਾਂ ਦੀ ਸੇਵਾ ਚੱਲ ਰਹੀ ਹੈ। ਸੋ ਸੰਗਤ ਜੀ ਇਹਦੇ 'ਚ ਵੀ ਜਿਹਨੇ ਸਹਿਯੋਗ ਕਰਨਾ ਹੋਵੇ, ਸੋ ਆਪ ਆਪ ਸਭ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸੋ ਟਾਈਲਾਂ ਦੀ ਸੇਵਾ ਦੇ ਵਿੱਚ ਵੀ ਜਿੰਨਾ ਆਪ ਜੀ ਸਹਿਯੋਗ ਕਰ ਸਕਦੇ, ਕਿਉਂਕਿ ਟਾਈਲਾਂ ਅਸਥਾਨ ਜਿਹੜਾ ਹੈ ਕਾਫੀ ਵੱਡਾ ਹੈ, ਉੱਪਰ ਬਿਲਡਿੰਗ ਬਣੀ ਹੈ, ਟਾਈਲਾਂ ਲੱਗਣੀਆਂ ਨੇ, ਜਗ੍ਹਾ ਜ਼ਿਆਦਾ ਹੈ, ਸੋ ਵੱਧ ਸਹਿਯੋਗ ਦੀ ਲੋੜ ਹੈ। ਸੋ ਆਪ ਜੀ ਜਿੰਨਾ ਕੋਈ ਤਿਲ ਫੁੱਲ ਭੇਟਾਵਾਂ ਹਾਜ਼ਰ ਕਰ ਸਕਦੇ ਜ਼ਰੂਰ ਕਰਿਓ।
ਦੂਸਰੀ ਸੇਵਾ, ਦਰਵਾਜ਼ੇ ਸਾਧ ਸੰਗਤ ਜੀ ਲਗਭਗ ਤਿਆਰ ਨੇ, ਬਸ ਉਹਨਾਂ ਨੂੰ ਪੇਮੈਂਟ ਕਰਕੇ, ਸੋ ਆਪ ਜੀ ਡਾਇਰੈਕਟ ਦੁਕਾਨਦਾਰ ਨੂੰ ਵੀ ਪੇਮੈਂਟ ਕਰ ਸਕਦੇ ਹੋ ਜੇ ਆਪ ਜੀ ਚਾਹੋ। ਜੇ ਤੁਸੀਂ ਮੇਰੇ ਥਰੂ ਕਰਨਾ ਚਾਹੁੰਦੇ ਆ ਤੇ ਸਾਧ ਸੰਗਤ ਜੀ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਦਾਸ ਦੇ ਨਾਲ ਵੀ। ਸੋ ਜਿੰਨਾ ਵੀ ਕੋਈ ਇਹਦੇ 'ਚ ਸਹਿਯੋਗ ਕਰ ਸਕਦਾ ਹੈ ਜ਼ਰੂਰ ਕਰਿਓ, ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ ਸਾਧ ਸੰਗਤ ਜੀ। ਸੋ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ। ਬਾਕੀ ਸਾਧ ਸੰਗਤ ਜੀ ਦੂਜੀਆਂ ਸੇਵਾਵਾਂ, ਚਲੋ ਜਦੋਂ ਇਹ ਸੇਵਾਵਾਂ ਹੋ ਜਾਣਗੀਆਂ ਤੁਹਾਨੂੰ ਦੂਜੀਆਂ ਸੇਵਾਵਾਂ ਬਾਰੇ ਵੀ ਚਲੋ ਨਾਲ ਨਾਲ ਦੱਸ ਦਿੱਤਾ ਜਾਏਗਾ। ਸੰਗਤ ਜੀ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਬਾਕੀ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਸਾਧ ਸੰਗਤ ਜੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਸੋ ਉਹਨਾਂ ਮਾਤਾਵਾਂ ਭੈਣਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਸਾਧ ਸੰਗਤ ਜੀ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਾਧ ਸੰਗਤ ਜੀ ਇਹ ਵੀ ਬੜੀ ਵੱਡੀ ਸੇਵਾ ਜੇ, ਇਹਦੇ 'ਚ ਵੀ ਜ਼ਰੂਰ ਆਪ ਜੀ ਸਹਿਯੋਗ ਕਰਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ। ਸਾਧ ਸੰਗਤ ਜੀ ਦੂਸਰੀ ਸੇਵਾ, ਉਹ ਭੈਣਾਂ ਉਹ ਧੀਆਂ ਜਿਨ੍ਹਾਂ ਦੇ ਸਿਰ ਪਿਤਾ ਦਾ ਸਾਇਆ ਨਹੀਂ, ਜਾਂ ਸਾਧ ਸੰਗਤ ਜੀ ਉਹ ਪਿਤਾ ਜਿਹਦੀਆਂ ਪੰਜ ਪੰਜ ਧੀਆਂ ਨੇ, ਛੇ ਛੇ ਧੀਆਂ ਨੇ, ਹੁਣ ਸਾਧ ਸੰਗਤ ਜੀ ਨਹੀਂ, ਮਤਲਬ ਉਹਨਾਂ ਨੂੰ ਫਿਕਰ ਹੈ, ਝੋਰਾ ਨਹੀਂ ਵਿਆਹ ਸਕਦਾ, ਸੋ ਉਹ ਸੇਵਾ ਵੀ ਬਾਬਾ ਜੀ ਨੇ ਝੋਲੀ 'ਚ ਪਾਈ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾ ਇਸੇ ਤਰੀਕੇ ਲੈਂਦੇ ਰਹਿਣਗੇ। ਸੋ ਸਾਧ ਸੰਗਤ ਜੀ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ। ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ ਤੇ ਵਧੀਆ ਤਰੀਕੇ ਨਾਲ ਉਹਨਾਂ ਦੀ ਬਰਾਤਾਂ ਵੀ ਸਾਂਭੀਆਂ ਜਾਂਦੀਆਂ ਨੇ। ਸਾਧ ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਸਾਧ ਸੰਗਤ ਜੀ ਤੀਸਰੀ ਸੇਵਾ, ਵੱਡੀ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ ਇਹਨਾਂ ਮਹਾਂ ਵਾਕਾਂ ਦੇ ਅਨੁਸਾਰ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੀਆਂ ਮਜਬੂਰੀਆਂ ਕਾਰਨ, ਹਾਲਾਤਾਂ ਕਾਰਨ, ਪੈਸੇ ਦੀ ਕਮੀ ਕਾਰਨ ਨਹੀਂ ਪੜ੍ਹ ਪਾਉਂਦੇ, ਪੜ੍ਹਾਈ ਛੁੱਟ ਜਾਂਦੀ ਹੈ, ਸੋ ਉਹ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਦੀ ਮਦਦ ਗੁਰੂ ਸਾਹਿਬ ਕਰਦੇ ਨੇ, ਬਾਬਾ ਦੀਪ ਸਿੰਘ ਜੀ ਕਰਵਾਉਂਦੇ ਨੇ ਸੰਗਤ ਦੇ ਰਾਹੀਂ। ਸੋ ਉਹਨਾਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀਆਂ ਜਾਂਦੀਆਂ ਨੇ ਤੇ ਨਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ। ਇਹ ਵੀ ਸਾਧ ਸੰਗਤ ਜੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰਜ ਕਰੇ ਜਾਂਦੇ ਨੇ। ਸੰਗਤ ਜੀ ਸੋ WhatsApp number ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਸੋ ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।